ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ, ਬੀਤੇ ਦਿਨੀ ਸੋਸ਼ਲ ਮੀਡੀਆ ਤੇ Manpreet Manna ਅਤੇ Navaan Sandhu ਅਤੇ Prem Dhillon ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਤੇਜ਼ੀ ਨਾਲ ਵਾਇਰਲ ਹੋਇਆ। ਉਸ ਦੇ ਚੱਲਦਿਆਂ ਹੀ Manpreet Manna ਨੇ Prem Dhillon ਨੂੰ ਕਾਫੀ ਜ਼ਿਆਦਾ ਰਿਪਲਾਈ ਕੀਤੇ। ਉਸ ਦੇ ਚੱਲਦਿਆਂ ਹੀ Navaan Sandhu ਨੇ ਆਪਣੇ ਗਾਣਿਆਂ ਵਿੱਚ Prem Dhillon ਨੂੰ ਕੀਤਾ ਸੀ ਵੱਡਾ ਰਿਪਲਾਈ। ਉਸ ਦੇ ਚੱਲਦਿਆਂ ਹੀ ਹੁਣ ਆਪਣੇ ਲਾਈਵ ਸ਼ੋਅ ਦੇ ਵਿੱਚ Prem Dhillon ਨੇ Navaan Sandhu ਤੇ Manpreet Manna ਨੂੰ ਕੀ ਰਿਪਲਾਈ ਕੀਤਾ, ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ ਕਿ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਦੇ ਨਵੇਂ ਆ, ਵੀਡੀਓ ਥੱਲੇ ਬਣੇ ਬਲੈਕ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਓ। ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ, ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਓ। ਜੇਕਰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ। ਬਾਕੀ ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਅਪਡੇਟ ਨਾਲ, ਉਦੋਂ ਤੱਕ ਰੱਬ ਰਾਖਾ, ਧੰਨਵਾਦ।
ਇੱਕ ਸੁੱਟ ਦੇ ਕੱਲਾ ਹਾਈ ਨਹੀਂ ਤੇ ਹੁਣੇ ਹਾਈ ਹਾਈ। ਬਸ ਆਹ ਠੰਡੇ ਜਿਹੇ ਗਾਣੇ ਕਰਨੇ ਬਸ ਆਪਾਂ ਇੱਕ ਕੀਤੀ, ਉਸ ਤੋਂ ਬਾਅਦ ਜੋੜੇ ਲਾ ਕੇ ਜਾਣਾ ਸਾਰਿਆਂ ਤੋਂ।
ਕਿਹੜੀ ਦੁਕਾਨ ਲਈ?
ਕੰਬਾਈਨ ਮੰਗਦਾ ਤੂੰ ਆਪੇ ਲੈ ਲੈਣੀ ਜਿਹੜੀ ਲੈਣੀ ਹੋਈ।
ਉਹ ਤੇਰੀ ਚੱਲਣੀ ਆ, ਤੇਰਾ ਐਂ ਕਰਕੇ ਤੇ ਬੱਸ ਕੇ ਪੈਰ ਆ ਜਾਣੀ।
ਘੁੱਗੀ ਘੁੱਗੀ ਚੱਲਣੀ ਮੇਰੀ ਘੁੱਗੀ।
ਘੁੱਗੀ।
ਸੈਨਾ ਨੂੰ ਘੁੱਗੀ ਆਂਦਾ ਮੰਗੀਤਾ।
ਘੁੱਗਾ ਚੱਲ।